ਬਹੁਤ ਬਹੁਤ ਧੰਨਵਾਦ ਅੱਜ ਸ਼੍ਰੀ ਗੁਰੂ ਰਵਿਦਾਸ ਜੀ ਦੇ 699ਵੇਂ ਪ੍ਰਕਾਸ਼ ਪੁਰਬ ਦੇ ਪਵਿੱਤਰ ਮੌਕੇ ਤੇ ਪੰਜਾਬ ਦੇ ਵਿੱਚ ਦੋ 에어ਪੋਰਟ ਜਿਹੜੇ ਨੇ ਉਹਨਾਂ ਦਾ ਰਸਮੀ ਤੌਰ ਤੇ ਆਰੰਭ ਹੋ ਰਿਹਾ ਹੈ ਮੈਨੂੰ ਦੱਸ ਦੇਣ ਬੜੀ ਖੁਸ਼ੀ ਹੋ ਰਹੀ ਹੈ ਕਿ ਮੇਰੇ ਨਾਲ ਮੰਚ ਤੇ ਇਸ ਵਕਤ ਬੈਠੇ ਨੇ ਦੇਸ਼ ਦੇ ਸਭ ਤੋਂ ਯੂਥ ਸਭ ਤੋਂ ਯੰਗ ਜਿਹੜੇ ਸਿਵਲਾਈਜੇਸ਼ਨ ਮਿਨਿਸਟਰ ਸ਼੍ਰੀ ਰਾਮ ਮੋਹਨ ਨਾਇਡੂ ਜੀ ਉਹਨਾਂ ਦੇ ਨਾਲ ਦੋ ਰਾਜ ਮੰਤਰੀ ਨੇ ਰਵਨੀਤ ਬਿੱਟੂ ਸਾਹਿਬ ਮਾਨਯੋਗ ਮੰਤਰੀ ਸਾਹਿਬ ਮਾਨਯੋਗ ਮੁਰਲੀਧਰਨ ਜੀ ਅਸੀਂ ਚਾਰੋਂ ਜਾਣੇ ਅਸੀਂ ਪਾਰਲੀਮੈਂਟ ਦੇ ਵਿੱਚ ਇਕੱਠੇ ਰਹੇ ਹਾਂ ਸੋ ਸਾਡੀਆਂ ਇੱਕ ਦੂਜੇ ਨਾਲ ਕਾਫੀ ਨੇੜਤਾਵਾਂ ਨੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਸ মিডিਏ ਦੇ ਦਰਿਅੇ ਜਿੱਥੇ-ਜਿੱਥੇ ਵੀ ਤੁਸੀਂ ਸੁਣ ਰਹੇ ਹੋ ਦੇਖ ਰਹੇ ਹੋ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਜਲਦੀ ਤੁਸੀਂ ਇਹ ਜਿਹੜੀਆਂ ਦੇਖ ਰਹੇ ਹੋ ਪਿਕਚਰਸ ਇਹ ਆਦਮਪੁਰ 에어ਪੋਰਟ ਤੋਂ ਲਾਈਵ ਹੈ ਪ੍ਰਧਾਨ ਮੰਤਰੀ ਜੀ ਉੱਥੋਂ ਵਰਚੂਅਲੀ ਇਸ ਹਲਵਾਰਾ 에어ਪੋਰਟ ਦਾ ਉਦਘਾਟਨ ਕਰਨਗੇ ਤੇ ਮੈਨੂੰ ਦੱਸਦਿਆਂ ਨੂੰ ਬੜੀ ਖੁਸ਼ੀ ਹੈ ਕਿ ਹਲਵਾਰਾ ਜਿਹੜਾ ਉਹ ਪਹਿਲਾਂ 에어 ਫੋਰਸ ਦਾ ਬੜੀ ਹਲਵਾਰੇ ਦੀ ਬੜੀ ਯੋਗਦਾਨ ਹੈ ਇਸ 에어ਪੋਰਟ ਦਾ ਜਦੋਂ ਵੀ ਕਿਤੇ ਕਿਤੇ ਕੋਈ ਦੁਸ਼ਮਣ ਨੇ ਕੋਈ ਕਾਰਵਾਈਆਂ ਹੋਈਆਂ ਤਾਂ ਹਲਵਾਰਾ ਜਿਹੜਾ 에어ਪੋਰਟ ਹੈ ਉਹਨੇ ਫੌਜ ਨੇ ਬਹੁਤ ਸਾਡਾ ਸਾਥ ਦਿੱਤਾ ਹੈ ਸਹਿਯੋਗ ਦਿੱਤਾ ਹੈ ਇਸ ਟਰਮੀਨਲ ਨੂੰ ਬਣਾਉਣ ਦੇ ਵਿੱਚ ਵੀ ਫੌਜ ਦਾ ਬਹੁਤ ਵੱਡਾ ਸਹਿਯੋਗ ਹੈ ਸੋ ਮੈਂ ਫੌਜ ਦੇ ਸਾਰੇ ਅਫਸਰਾਂ ਨੂੰ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਕਿਹਾ ਗਿਆ ਸ਼ਹੀਦ ਕਰਤਾਰ ਸਿੰਘ ਸਰਾਬੇ ਦਾ ਏਰੀਆ ਇਹ ਤੇ ਸ਼ਹੀਦ ਕਰਤਾਰ ਸਿੰਘ ਸਰਾਬਾ 18 ਸਾਲ ਦੀ ਉਮਰ ਚ ਵਰਕਲੇਜ ਯੂਨੀਵਰਸਿਟੀ ਕੈਲੀਫੋਰਨੀਆ ਦੇ ਵਿੱਚ ਪਾਇਲਟ ਦਾ ਕੋਰਸ ਕਰਨ ਗਏ ਸੀ ਤੇ ਉਸ ਤੋਂ ਬਾਅਦ 19 ਸਾਲ ਦੀ ਉਮਰ ਤਾਂ ਉਹਨਾਂ ਨੂੰ ਫਾਂਸੀ ਹੋ ਗਈ ਸਾਡੇ 19 ਸਾਲ ਦੀ ਉਮਰ ਚ ਤਾਂ ਉੱਥੇ ਗਦਰੀ ਬਾਬਿਆਂ ਨਾਲ ਮੇਲ ਹੋਇਆ ਉੱਥੇ ਦੇਸ਼ ਭਗਤਾ ਨਾਲ ਮੇਲ ਹੋਇਆ ਤੇ ਉਹ ਦੇਸ਼ ਦੀ ਲੇਖੇ ਲੇਖੇ ਲੱਗੇ ਉਹਨਾਂ ਦੀ ਉਹਨਾਂ ਦੀ ਜਿਹੜੀਆਂ ਲਾਈਨਾਂ ਸੀ ਉਹ ਫੋਟੋ ਦੇ ਪਿਛਲੇ ਪਾਸੇ ਭਗਤ ਸਿੰਘ ਜੀ ਲਿਖ ਕੇ ਫੋਟੋ ਨੂੰ ਜੇਬ ਚ ਰੱਖਦੇ ਸੀ ਕਿ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ ਗੱਲਾਂ ਕਰਨੀਆਂ ਢੇਰ ਸਖਲੀਆਂ ਨੇ ਜਿੰਨਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ ਸੋ ਜੇ ਇਹਦਾ ਨਾਮ ਜਿਹੜਾ ਉਹ ਇੱਕ ਪਾਇਲਟ ਦੇ ਨਾਂ ਤੇ ਇੱਕ ਉਹ ਬੰਦਾ ਜਿਹੜਾ ਆਪਣੀ ਬਹੁਤ ਵਧੀਆ ਜ਼ਿੰਦਗੀ ਜਿਉ ਸਕਦਾ ਸੀ ਪਰ ਦੇਸ਼ ਦੇ ਲੇਖੇ ਲਾਤੀ ਕਰਤਾਰ ਸਿੰਘ ਸਰਾਬਾ ਚਾਰ 에어ਪੋਰਟ ਸਾਡੇ ਹੋ ਜਾਣਗੇ ਦੋ ਗੁਰੂਆਂ ਦੇ ਨਾਂ ਤੇ ਦੋ ਸਾਡੇ ਸ਼ਹੀਦਾਂ ਦੇ ਨਾਂ ਤੇ ਜੋ ਮੁਹਾਲੀ ਵਾਲਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਅੰਮ੍ਰਿਤਸਰ ਸਾਹਿਬ ਸ੍ਰੀ ਗੁਰੂ ਰਾਮਦਾਸ 에어ਪੋਰਟ ਸ਼੍ਰੀ ਗੁਰੂ ਰਵਿਦਾਸ ਜੀ ਦਾ ਅੱਜ ਨਾਮਕਰਨ ਉੱਥੇ ਆਦਮਪੁਰ ਦਾ ਹੋ ਜੂਗਾ। ਇਹਦਾ ਨਾਮ ਕਰਤਾਰ ਸਿੰਘ ਸਰਾਬਾ ਹੋ ਜੇ। ਧਰਤੀਓ ਹੀ ਗੁਰੂਆਂ ਤੇ ਸ਼ਹੀਦਾਂ ਦੀ ਹੈ। ਪਰ ਸਾਨੂੰ ਬੜੀ ਸਾਰਿਆਂ ਨੂੰ ਖੁਸ਼ੀ ਹੋਊਗੀ। ਅੱਜ ਸਾਰੇ ਪਾਰਟੀ ਪੱਧਰ ਤੋਂ ਮੋਗੇ ਸਾ ਪਹੁੰਚ ਚੁੱਕੇ ਨੇ। ਸੋ ਹੁਣ ਆਪਾਂ ਉਹਨਾਂ ਨੂੰ ਸੁਣਨਾ ਹੈ ਵਰਚੂਲੀ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਉਦਘਾਟਨ ਕਰਨਾ ਹੈ ਵਰਚੂਲੀ ਤੇ ਉਹਨਾਂ ਨੂੰ ਸੁਣਨਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਫਿਰ ਜਿਹੜਾ ਉਹ ਇਸ 에어ਪੋਰਟ ਦੀ ਕਨੈਕਟੀਵਿਟੀ ਵੀ ਵਧਾਉਣ ਵਾਸਤੇ ਆਪਾਂ ਸਾਰੇ ਗੱਲਬਾਤ ਕਰਦੇ